ਧਿਆਵੋ, ਗੁਰ ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਗੁਰੂ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਗੁਰੂ ਹਰਗੋਬਿੰਦ ਸੁਭ ਸੁਮਤਿ ਪ੍ਰਕਾਸ਼ਕ। ਗੁਰੂ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿਕ੍ਰਿਸ਼ਨ ਮਨਾਵੋ ਬਹੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ। ਧਰੋ ਧਰਾਪਾ ਪੁਨ ਪੁਨ ਸੀਸਾ, ਵਾਹਿਗੁਰੂ ਪੁਨ ਪੁਨ ਸੀਸਾ। ਬੰਦਉ ਬਾਰ ਬਾਰ ਜਗਦੀਸਾ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਇ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰ ਨਾਥ। ਯੁਗਲ ਚਰਨ ਮਮ ਬੰਦਨਾ ਧਰ ਪਰ ਧਰ ਕਰ ਮਾਥ। ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦਉ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬਿਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟਹਿ ਸੋਗ। ਆਤਮ ਰਸ ਜੋ ਜਾਣਈ, ਸੋ ਹੈ ਖਾਲਸ ਦੇਵ। ਬ੍ਰਹਮੈ ਮੋ ਮਹਿ ਤਸ ਮਹਿ, ਰੰਚਕ ਨਾਹਿਨ ਭੇਵ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਦਰੂ ਸੁਨੈ, ਜਿਉ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਜੇ ਆਪ ਲੇਹੋ ਤੁਮ ਕਥਾ।
ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੁ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸ੍ਰੀ ਸਤਿਗੁਰ ਸਹਾਇ ਮਮ ਸਿਮਰ ਸਿਮਰ ਸੁਖ ਪਾਏ। ਦਾਰਿਦ ਕਲ ਮਲ ਮਲ ਦਲਨ, ਜੈ ਜੈ ਸ੍ਰੀ ਹਰਿ ਰਾਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਚੌਰ ਛਤਰ ਤਖਤ ਦੇ ਮਾਲਕ ਸਤਿਗੁਰੂ, ਗੁਰੂ ਗਰੀਬ ਨਿਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ, ਪਾਵਨ ਸਥਾਨਾਂ ਤੇ ਪਹੁੰਚ ਸਤਿਗੁਰਾਂ ਦੇ ਦਰਸ਼ਨ ਕਰ ਰਹੇ, ਗੁਰੂ ਕੀ ਪਵਿੱਤਰ ਬਾਣੀ ਦੇ ਕੀਰਤਨ ਸਰਵਣ ਕੀਤੇ ਆਪ ਸਰਬੱਤ ਪਿਆਰਿਆਂ ਨੇ, ਜੋ ਮਿਲੇ ਹੋਏ ਮਨੁੱਖਾ ਜੀਵਨ ਨੂੰ ਸਫਲ ਕਰ ਰਹੇ ਹੋ। ਗੁਰੂ ਕਾ ਪਾਵਨ ਇਤਿਹਾਸ ਨਿਤਾ ਪ੍ਰਤੀ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਸਰਵਣ ਕਰਨ ਵਾਸਤੇ ਹਾਜ਼ਰ ਹੁੰਦੇ ਹੋ। ਪਿਛਲੇ ਪ੍ਰਕਰਨ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਹੈ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ। ਭਾਈ ਮਰਦਾਨਾ ਆਖਦਾ, ਮਹਾਰਾਜ, ਤੁਹਾਡਾ ਵਿਵਾਹ ਪੱਕਾ ਹੋਇਆ, ਰਿਸ਼ਤਾ ਹੋਇਆ ਹੈ, ਤੇ ਕਰੋ ਕਿਰਪਾ, ਵਧਾਈ ਦਿਓ। ਤੇ ਮਹਾਰਾਜ ਤਰੁੱਠ ਕਰਕੇ ਸਤਿਗੁਰਾਂ ਨੇ ਰਾਗ ਵਿੱਦਿਆ, ਸਾਜ਼ ਵਿੱਦਿਆ ਇਹ ਭਾਈ ਮਰਦਾਨੇ ਨੂੰ ਬਖਸ਼ਿਸ਼ ਕੀਤੀ ਹੈ। ਤੇ ਆਖਣਾ ਕੀਤਾ, ਮਰਦਾਨਿਆ, ਹੁਣ ਕਿਸੇ ਦੂਸਰੇ ਦੇ ਬੂਹੇ ਅੱਗੇ ਜਾ ਕੇ ਹੁਣ ਮੰਗਣਾ ਨਹੀਂ ਹੈ, ਕਿਸੇ ਦੇ ਅੱਗੇ ਘਰ ਅੱਗੇ ਨਹੀਂ ਜਾ ਕੇ ਖੜਨਾ। ਨਾਲੇ ਮਹਾਰਾਜ ਆਪਣਾ ਪਾਇਆ ਹੋਇਆ ਚੋਲਾ ਲਾਹ ਕੇ ਭਾਈ ਮਰਦਾਨੇ ਨੂੰ ਪਵਾਇਆ ਤੇ ਆਖਿਆ, ਅੱਜ ਤੋਂ ਬਾਅਦ ਕਿਸੇ ਦੇ ਦਰਵਾਜ਼ੇ ਤੇ ਨਹੀਂ ਜਾਣਾ। ਤੇ ਭਾਈ ਮਰਦਾਨਾ ਕਹਿੰਦਾ, ਮਹਾਰਾਜ, ਆਹ ਜਿਹੜਾ ਸਰੀਰ ਹੈ, ਪੇਟ ਹੈ, ਇਹ ਸਰੀਰ ਦੇ ਉੱਤੇ ਬਸਤਰ ਪਾਉਣੇ, ਮਹਾਰਾਜ, ਇਸ ਪੇਟ ਦੇ ਲੋਭ ਕਰਕੇ ਮੈਂ ਜਾਣਾ, ਨਹੀਂ ਤੇ ਮੈਨੂੰ ਕੀ ਲੋੜ ਹੈ? ਤੁਸੀਂ ਮੇਰੇ ਤੇ ਕਿਰਪਾ ਬਣਾਈ ਰੱਖੋ, ਮੈਨੂੰ ਮਹਾਰਾਜ ਕਿਤੇ ਜਾਣ ਦੀ ਲੋੜ ਨਹੀਂ। ਗੁਰੂ ਨਾਨਕ ਸਾਹਿਬ ਤਰੁੱਠ ਕੇ ਬਖਸ਼ਿਸ਼ਾਂ ਕੀਤੀਆਂ।
ਉਸ ਵੇਲੇ ਬੇਬੇ ਨਾਨਕੀ ਦੇ ਗ੍ਰਹਿ ਵਿਖਿਓਂ ਆਪਣੇ ਧੀ ਜਵਾਈ ਨੂੰ ਮਿਲ ਬਾਬਾ ਮਹਿਤਾ ਕਾਲੂ ਜੀ ਸਤਿਗੁਰਾਂ ਦੇ ਪਾਸ ਮੋਦੀ ਖਾਨੇ ਤੇ ਆਏ। ਆ ਕਰਕੇ ਸਤਿਗੁਰਾਂ ਨੂੰ ਮਿਲੇ, ਸਮਝਾਉਣਾ ਕੀਤਾ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਖਿਆ, ਨਾਨਕ, ਹੁਣ ਵਿਆਹ ਰੱਖ ਦਿੱਤਾ, ਸਾਲ ਇੱਕ ਦਾ ਸਮਾਂ, ਕਿਹੜਾ ਟਾਈਮ ਲੱਗਣਾ ਹੈ, ਇਸ ਵਾਸਤੇ ਹੁਣ ਵਿਆਹ ਵਾਸਤੇ ਮਾਇਆ ਜੋੜ ਲਓ। ਹੁਣ ਇਹ ਮਾਇਆ ਧਨ ਇਕੱਠਾ ਕਰੋ, ਵਿਵਾਹ ਕਰਨਾ ਹੈ ਤੁਹਾਡਾ। ਐਸੀਆਂ ਸਿੱਖਿਆਵਾਂ ਦੇ ਕਰਕੇ, ਸਮਝਾ ਕਰਕੇ ਮਹਾਰਾਜ ਨੂੰ ਪਿਤਾ ਬਾਬਾ ਮਹਿਤਾ ਕਾਲੂ ਜੀ ਸਹਿਤ ਪਰਿਵਾਰ ਆਪਣੇ ਨਗਰ ਤਲਵੰਡੀ ਚਲੇ ਗਏ। ਜਾ ਕਰਕੇ ਰਾਏ ਬੁਲਾਰ ਨੂੰ ਮਿਲੇ, ਸਮੂਹ ਸਮਾਗਮ ਦੀ, ਖੁਸ਼ੀ ਦੀ ਜੋ ਖਬਰ ਸੀ ਮਹਾਰਾਜ ਦਾ ਰਿਸ਼ਤਾ ਕਰਕੇ ਆਉਣ ਦੀ, ਉਹ ਸੁਣਾਉਣਾ ਕੀਤੀ, ਉਹ ਵੀ ਪ੍ਰਸੰਨ ਹੋਏ। ਆਓ ਅੱਗੇ ਦਾ ਇਤਿਹਾਸ ਸਰਵਣ ਕਰੋ, ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਸਾਹਿਬਾਂ ਦੇ ਚਰਨਾਂ ਦਾ ਧਿਆਨ ਧਰਾ ਕੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਸ੍ਰੀ ਸਤਿਗੁਰੂ ਸਹਾਇ ਮਮ, ਸਿਮਰ ਸਿਮਰ ਸੁਖ ਪਾਏ। ਧੰਨ ਭਾਈ ਸੰਤੋਖ ਸਿੰਘ ਜੀ ਗ੍ਰੰਥ ਦੇ ਕਰਤਾ ਕਵੀ ਜੀ ਮੰਗਲ ਕੀਤਾ ਹੈ, 20ਵਾਂ ਅਧਿਆਇ ਕਰਦੇ ਹਾਂ। ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ, ਜਿਹੜੇ ਸਾਡੇ ਸੱਤਵੇਂ ਪਾਤਸ਼ਾਹ, ਉਹਨਾਂ ਦਾ ਮੰਗਲ ਕਰਦਿਆਂ ਹੋਇਆਂ ਕਹਿੰਦੇ, ਸ੍ਰੀ ਸਤਿਗੁਰੂ ਸਹਾਇ ਮਮ, ਐਸੇ ਪਾਤਸ਼ਾਹ ਨੇ ਜਿਹੜੇ ਮੇਰੇ ਸਦਾ ਸਹਾਈ ਰਹਿੰਦੇ ਨੇ, ਜਿਨ੍ਹਾਂ ਨੂੰ ਮੈਂ ਸਿਮਰ ਸਿਮਰ ਕੇ ਵੱਡਾ ਸੁਖ ਪਾਉਂਦਾ ਹਾਂ।
ਦਾਰਦ ਕਲ ਮਲ ਮਲ ਦਲਨ, ਜੈ ਜੈ ਸ੍ਰੀ ਹਰਿ ਰਾਏ।
ਐਸੇ ਪਿਆਰਿਓ, ਐਸੇ ਸਤਿਗੁਰਾਂ ਨੂੰ ਆਪ ਵੀ ਸਿਮਰਨਾ ਕਰੋ, ਜਿਨ੍ਹਾਂ ਨੂੰ ਯਾਦ ਕੀਤਿਆਂ, ਜਿਨ੍ਹਾਂ ਦਾ ਸਿਮਰਨ ਕੀਤਿਆਂ ਕਹਿੰਦੇ ਦਲਿੱਦਰ, ਗਰੀਬੀ, ਕੰਗਾਲਤਾ ਘਰ ਦੇ ਵਿੱਚੋਂ ਉੱਡ ਜਾਂਦੇ, ਨਾਸ ਹੋ ਜਾਂਦੇ ਹਨ। ਕਲਮਲ ਪਾਪ, ਪਾਪਾਂ ਦੀ ਮੈਲ ਜਿਹੜੀ ਹੈ, ਉਹ ਵੀ ਖਤਮ ਹੋ ਜਾਂਦੀ, ਪਾਪ ਨਾਸ ਹੋ ਜਾਂਦੇ। ਜੈ ਜੈ ਸ੍ਰੀ ਹਰਿ ਰਾਏ, ਐਸੇ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਮਹਾਰਾਜ ਜੀ, ਆਪ ਜੀਆਂ ਦੀ ਜੈ ਹੋਵੇ, ਸਦਾ ਹੀ ਜੈ ਹੋਵੇ ਆਪ ਜੀ ਦੀ। ਸ੍ਰੀ ਬਾਲਾ ਸੰਦੁਰਵਾਚ ਚੌਪਈ। ਸੁਨ ਸ੍ਰੀ ਅੰਗਦ ਕਰੁਣਾ ਖਾਨੀ, ਗੁਰ ਨਾਨਕ ਕੀ ਕਥਾ ਮਹਾਨੀ।
ਗੁਰੂ ਅੰਗਦ ਸਾਹਿਬ ਮਹਾਰਾਜ ਕਿਰਪਾ ਦੇ ਘਰ ਸਤਿਗੁਰੂ। ਅੱਗੇ ਸੁਣੋ, ਗੁਰੂ ਨਾਨਕ ਸਾਹਿਬ ਮਹਾਰਾਜ ਮਹਾਨ ਸਤਿਗੁਰੂ, ਜਿਨ੍ਹਾਂ ਵਰਗਾ ਸੰਸਾਰ ਦੇ ਉੱਤੇ ਦੂਜਾ ਕੋਈ ਨਹੀਂ ਹੋਵੇਗਾ। ਐਸੇ ਪਾਤਸ਼ਾਹ ਜੀ ਦੀ ਕਥਾ ਸੁਣੋ, ਭਾਈ ਬਾਲਾ ਸਾਹਿਬ ਜੀ ਕਹਿ ਰਹੇ। ਇਸ
ਉਤਸਾਏ ਭਏ ਤੇ ਪਾਛੇ, ਮੋਦੀ ਕਾਰ ਚਲਾਵਹਿ ਆਛੇ। ਤੇ ਹੁਣ ਵਿਵਾਹ ਮਹਾਰਾਜ ਦਾ ਰੱਖਿਆ ਗਿਆ, ਰਿਸ਼ਤਾ ਹੋ ਗਿਆ। ਸਮੂਹ ਕਾਰਜਾਂ ਤੋਂ ਬਾਅਦ ਵਿੱਚ ਮਹਾਰਾਜ ਹੁਣ ਫੇਰ ਮੋਦੀ ਖਾਨਾ ਚਲਾਉਣ ਲੱਗ ਪਏ। ਆਏ ਛੁਧਾਤਰ ਦੇ ਤਿਹ ਅਸਨਾ, ਬਸਨ ਬਹੀਨ ਲਖੈ ਦੇ ਬਸਨਾ। ਕੋਈ ਭੁੱਖਾ ਆਉਂਦਾ, ਮਹਾਰਾਜ ਵੇਖਦੇ ਇਹਨੂੰ ਭੁੱਖ ਲੱਗੀ ਆ, ਉਹਨੂੰ ਉਹੋ ਜਿਹਾ ਪਦਾਰਥ ਛਕਣ ਦਾ ਦੇ ਦਿੰਦੇ। ਘਰ ਲਿਜਾਣ ਵਾਸਤੇ ਮਹਾਰਾਜ ਰਾਸ਼ਨ ਦੇ ਨਾਲ ਝੋਲੀਆਂ ਭਰ ਦਿੰਦੇ, ਤੇ ਜੇ ਵੇਖਦੇ ਬਈ ਇਹਨੂੰ ਕੱਪੜੇ ਦੀ ਲੋੜ ਹੈ, ਤੇ ਉਹਨੂੰ ਮਹਾਰਾਜ ਬਸਤਰ ਦਿੰਦੇ ਹਨ। ਜਾਚਕ ਨ ਕੋ ਗਮਨਿਓ ਛੂਛਾ, ਆਏ ਵਿਦੇਸੀ ਆਪਨ ਪੂਛਾ। ਕਹਿੰਦੇ ਬਈ ਜਿਹੜਾ ਵੀ ਕੋਈ ਆਉਂਦਾ ਹੈ ਮਹਾਰਾਜ ਦੇ ਮੋਦੀ ਖਾਨੇ ਤੇ, ਖਾਲੀ ਨਹੀਂ ਜਾਂਦਾ। ਜੋ ਆ ਕੇ ਕੋਈ ਡਿਮਾਂਡ ਰੱਖਦਾ ਹੈ, ਮੰਗਦਾ ਹੈ, ਉਹਨੂੰ ਉਹੀ ਮਿਲਦਾ ਹੈ। ਇੱਥੋਂ ਤੱਕ ਕਿ ਦੂਰ ਦੁਰਾਡਿਆਂ ਤੋਂ, ਵਿਦੇਸ਼ੀ ਲਿਖਿਆ ਹੈ ਕਵੀ ਜੀ, ਕਹਿੰਦੇ ਵਿਦੇਸ਼ ਤੋਂ, ਦੂਰ ਦੁਰਾਡੇ ਦੇ ਇਲਾਕਿਆਂ ਤੋਂ, ਆਪਣੇ ਇਲਾਕੇ ਦੇ ਹੋਰ ਪੰਜ ਸੱਤ ਪਿੰਡ ਨਾਲ ਦੇ ਲਾ ਲਓ ਚੁਫੇਰੇ ਦੇ, ਇਹ ਤੇ ਆਉਂਦੇ ਹੀ ਨੇ, ਹੋਰ ਦੂਰ ਦੁਰਾਡਿਆਂ ਤੋਂ ਲੋਕ ਪੁੱਛ ਪੁੱਛ, ਪਤਾ ਕਰ ਕਰਕੇ ਆ ਰਹੇ ਮਹਾਰਾਜ ਦੇ ਪਾਸ। ਵੱਡੇ ਭੋਰ ਤੇ ਦੇਵਨ ਲਾਗਹਿ, ਜਾਮ ਨਿਸਾ ਲੋ ਛੂਛ ਨ ਤਿਆਗਹਿ। ਸਵੇਰ ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੱਡੀ ਸਵੇਰ ਤੋਂ ਲੱਗ ਜਾਂਦੇ ਤੇ ਰਾਤ ਦੇ ਇੱਕ ਪਹਿਰ ਰਾਤ ਦਾ ਵੀ ਲੰਘ ਜਾਂਦਾ ਹੈ, ਪਰ ਜਿਹੜਾ ਅੱਗੇ ਆ ਗਿਆ ਉਹ ਖਾਲੀ ਕੋਈ ਨਹੀਂ ਜਾਂਦਾ ਸਤਿਗੁਰਾਂ ਦੇ ਦਰ ਤੋਂ। ਦੌਲਤ ਖਾਨਸ ਪੂਰਨ ਸੇਨਾ, ਆਨ ਅਸਨ ਆਪਨ ਤੇ ਲੇਨਾ। ਜਿਹੜੀ ਦੌਲਤ ਖਾਂ ਦੀ ਫੌਜ ਹੈ, ਇਹ ਵੀ ਕਹਿੰਦੇ ਸਾਰੀ ਇੱਥੇ ਹੀ ਹੁਣ ਆਉਂਦੀ ਹੈ ਮਹਾਰਾਜ ਦੇ ਮੋਦੀ ਖਾਨੇ, ਸਤਿਗੁਰਾਂ ਦੇ ਹੱਟ ਤੇ, ਇੱਥੋਂ ਹੀ ਆ ਕਰਕੇ ਰਾਸ਼ਨ ਲੈ ਕੇ ਜਾਂਦੇ। ਦੇਸ਼ ਵਿਦੇਸ਼ੀ ਜਾਚਕ ਦੇਤੇ, ਆਨ ਆਹਾਰ ਲੇ ਸਭ ਤੇਤੇ। ਦੇਸ਼ ਤੋਂ ਕੋਈ ਆਇਆ ਹੈ, ਉਹ ਵੀ ਆ ਕੇ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਬਖਸ਼ਿਸ਼ਾਂ ਲੈਂਦਾ, ਮਹਾਰਾਜ ਤੋਂ ਮੋਦੀ ਖਾਨੇ ਤੋਂ ਆ ਰਾਸ਼ਨ ਲੈਂਦਾ, ਵਸਤਾਂ ਲੈਂਦਾ। ਤੇ ਵਿਦੇਸ਼ ਤੋਂ ਭਾਵੇਂ ਕੋਈ ਆਇਆ ਹੈ, ਮਹਾਰਾਜ ਉਹਨੂੰ ਵੀ ਦਿੰਦੇ। ਰਹੈ ਸਥਾਨ ਭੀਰ ਸੋ ਪੂਰਾ, ਭਨੈ ਅਸੀਸ ਵਧੈ ਸੁਖ ਮੂਰਾ। ਤੇ ਆਉਂਦੇ ਨੇ, ਭੀੜ ਲੱਗੀ ਰਹਿੰਦੀ ਹੈ। ਜਿਹਨੂੰ ਪਦਾਰਥ ਮਿਲ ਜਾਂਦਾ, ਫਿਰ ਉਹ ਅਸੀਸ ਦਿੰਦਾ ਹੈ, ਕਹਿੰਦਾ ਇਸ ਤਰ੍ਹਾਂ ਹੀ ਇਹ ਸੁੱਖਾਂ ਦਾ ਮੁੱਢ ਇੱਥੇ ਲੱਗਾ ਰਵੇ।
ਇਹ ਸਦਾ ਹੀ ਮੋਦੀ ਖਾਨਾ ਐਵੇਂ ਚੱਲਦਾ ਰਵੇ, ਸਾਡੇ ਵਰਗਿਆਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਰਹਿਣ। ਦੁਨੀਆ ਅਸੀਸਾਂ ਦੇ ਦੇ ਜਾ ਰਹੀ ਹੈ। ਯਾ ਬਿਧ ਦੇਖਿਓ ਹਿਰਦੇ ਉਦਾਰਾ, ਪੁਰ ਕੇ ਨਰ ਮਿਲ ਕਰੈ ਵਿਚਾਰਾ। ਜਦੋਂ ਵੇਖਦੇ ਬਈ ਇੱਥੇ ਤੇ ਚੱਤੋ ਪਹਿਰ ਹੁਣ ਮੇਲਾ ਹੀ ਲੱਗਾ ਰਹਿੰਦਾ, ਪੈਰ ਰੱਖਣ ਨੂੰ ਥਾਂ ਨਹੀਂ, ਰਸਤੇ ਬੰਦ ਹੋ ਜਾਂਦੇ ਨੇ, ਇੰਨੀ ਦੁਨੀਆ ਆਉਂਦੀ ਹੈ। ਤੇ ਕਹਿੰਦੇ ਹੁਣ ਬੰਦੇ ਆਪਸ ਦੇ ਵਿੱਚ ਇਕੱਠੇ ਹੋ ਕੇ ਤੇ ਗੱਲਾਂ ਕਰਦੇ ਨੇ। ਨਿਸ ਬਾਸਰ ਦੇ ਦਾਨ ਮਹਾਨਾ, ਵੱਡ ਦਾਨੀ ਹੈ ਭੂਪ ਸਮਾਨਾ। ਇਹ ਆਖਦੇ ਕਹਿੰਦੇ ਨਾਨਕ ਇੰਜ ਦਾਨ ਕਰਦਾ ਜਿਵੇਂ ਕੋਈ ਵੱਡਾ ਰਾਜਾ ਹੋਵੇ, ਜਿਵੇਂ ਕੋਈ ਰਾਜਾ ਮਹਾਰਾਜਾ ਲੱਗਾ ਹੋਵੇ। ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਇਸੇ ਤਰ੍ਹਾਂ ਹੀ ਵਰਤਾਉਂਦੇ ਰਹਿੰਦੇ ਰਸਤਾਂ ਦੁਨਿਆਵੀ ਲੋਕਾਂ ਵਿੱਚ। ਤੁਰਕਨ ਕੇ ਪੈਸੇ ਬਹੁ ਖੋਵਹਿ, ਰੰਚਕ ਤਰਾਸ ਹਿਰਦੇ ਨਹਿ ਹੋਵਹਿ। ਕਹਿੰਦੇ ਉਸ ਤੁਰਕ ਦਾ, ਮੁਗਲ ਹੈ ਦੌਲਤ ਖਾਂ, ਤੇ ਕਹਿੰਦੇ ਬਈ ਉਹਦਾ ਮਾਇਆ, ਉਹਦਾ ਪੈਸਾ ਇਹਨੇ ਉਜਾੜ ਦੇਣਾ, ਵਟਾ ਦੇਣਾ, ਐਵੇਂ ਹੀ ਲੋਕਾਂ ਦੇ ਵਿੱਚ ਲੰਘਾ ਦੇਣਾ, ਸਭ ਲੋਕਾਈ ਨੂੰ ਦੇ ਜਾਏਗਾ। ਤੇ ਰੰਚਕ ਤਰਾਸ ਹਿਰਦੈ ਨਹਿ ਹੋਵਹਿ, ਪਰ ਇਹ ਨਹੀਂ ਇਹਨੂੰ ਡਰ ਕੇ ਕੱਲ੍ਹ ਨੂੰ ਕੋਈ ਹਿਸਾਬ ਵੀ ਦੇਣਾ। ਅੱਜ ਤੇ ਵੰਡੀ ਜਾ ਰਿਹਾ, ਪਰ ਇਹਨੂੰ ਇਸ ਗੱਲ ਦਾ ਗਿਆਨ ਨਹੀਂ। ਲੋਕ ਆਖਦੇ ਨੇ, ਜਾਣਤ ਹੈ ਹਮ ਕਾਲ ਕੇ ਆਜੂ, ਨਾਨਕ ਜਾਵਹਿ ਹਿਆ ਤੇ ਭਾਜੂ। ਇਹ ਅਸੀਂ ਪੱਕਾ ਜਾਣਦੇ ਹਾਂ, ਅੱਜ ਕੱਲ੍ਹ ਦੇ ਵਿੱਚ ਹੀ ਨਾਨਕ ਭੱਜਿਆ ਲਓ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਾਰੇ ਵਿੱਚ ਇਹ ਲੋਕ ਟੇਵੇ ਲਾਉਂਦੇ ਨੇ, ਆਪਸ 'ਚ ਗੱਲਾਂ ਕਰਦੇ ਨੇ, ਕਹਿੰਦੇ ਇਹਨਾਂ ਨੇ ਭੱਜ ਜਾਣਾ ਹੈ ਮੋਦੀ ਖਾਨਾ ਲੁਟਾ ਕੇ। ਦੋਹਰਾ। ਤੁਰਕਨ ਤਸਕਰ ਹੋਏ ਕੈ ਜਾਵਹਿ ਗੋ ਜਬ ਭਾਜ। ਤੁਰਕਾਂ ਦੀ ਵੱਡੀ ਚੋਰੀ ਕਰਕੇ, ਤੁਰਕਾਂ ਦਾ ਚੋਰ ਬਣ ਜਦੋਂ ਭੱਜਿਆ ਇਹ ਨਾਨਕ, ਗਹਿ ਲੇਵਹਿ ਜੈ ਰਾਮ ਕੋ ਜਾਏ ਤਰਾਹੇ ਕੀ ਲਾਜ। ਤੇ ਕਹਿੰਦੇ ਵੀ ਦੌਲਤ ਖਾਂ ਨੇ ਕੀ ਕਰਨਾ, ਜੈ ਰਾਮ ਨੂੰ ਫੜ ਲੈਣ। ਗੁਰੂ ਨਾਨਕ ਸਾਹਿਬ ਤੇ ਚਲੇ ਜਾਣਗੇ, ਭੱਜ ਜਾਣਗੇ, ਛੱਡ ਜਾਣਗੇ ਮੋਦੀ ਖਾਨਾ, ਪਰ ਫੜਿਆ ਜੈ ਰਾਮ ਨੇ ਜਾਣਾ ਹੈ, ਉਹਦਾ ਵੱਡਾ ਨਰਾਦਰ ਹੋਵੇਗਾ, ਉਹਦੀ ਬਦਨਾਮੀ ਹੋਵੇਗੀ। ਚੌਪਈ। ਜੇ ਮਤ ਮੰਦ ਹਿਤੂ ਜੈ ਰਾਮਾ, ਮਿਲ ਕਰ ਚਲ ਆਏ ਤਿਹ ਧਾਮਾ।
ਤੇ ਜਿਹੜੇ ਭਾਈਆ ਜੈ ਰਾਮ ਦਾ ਨਾਲ ਪ੍ਰੇਮ ਰੱਖਣ ਵਾਲੇ ਸੀ ਕੋਈ ਬਚਪਨ ਦੇ, ਤੇ ਹੁਣ ਉਹ ਵੀ ਹਮ ਉਮਰ ਸਨ, ਹੁਣ ਉਹ ਨਿਕਟਵਰਤੀ ਸੀ, ਪ੍ਰੇਮ ਰੱਖਣ ਵਾਲੇ ਸੀ, ਉਹ ਭਾਈਆ ਜੈ ਰਾਮ ਦੇ ਕੋਲ ਪਹੁੰਚ ਗਏ। ਭਾਈਆ ਜੈ ਰਾਮ ਦੇ ਘਰ ਬੋਲ ਇਕਾਂਕੀ ਕਰ ਲੇ ਬੈਸੇ, ਕਹੈ ਨਿਚਿੰਤ ਰਹੈ ਤੂੰ ਕੈਸੇ। ਕੱਲਿਆਂ ਬਹਾ ਲਿਆ ਭਾਈਆ ਜੈ ਰਾਮ, ਵਿਚਾਲੇ ਬਹਾ ਲਿਆ ਤੇ ਪੰਜ ਸੱਤ ਜਾਣੇ ਜਦੋਂ ਚਫੇਰੇ ਬਹਿ ਕੇ ਤੇ ਹੁਣ ਕੀ ਆਖਦੇ ਨੇ, ਕਹਿੰਦੇ ਬਈ ਤੂੰ ਇਸ ਤਰ੍ਹਾਂ ਨਿਚਿੰਤ ਕਿਵੇਂ ਰਹਿੰਦਾ, ਇੰਨਾ ਕੁਛ ਹੋ ਰਿਹਾ ਤੇਰੇ ਘਰ ਦੇ ਵਿੱਚ ਤੇ ਤੂੰ ਇਸ ਤਰ੍ਹਾਂ, ਤੈਨੂੰ ਚਿੰਤਾ ਹੀ ਨਹੀਂ ਕੋਈ। ਨਿਤ ਪ੍ਰਤ ਜੋ ਖੋਵਤ ਅਤ ਦਰਬਾ, ਸੋ ਸਮਝੋ ਹੋਰ ਆਪਣੇ ਸਰਬਾ। ਤੇ ਜਿਹੜਾ ਨਾਨਕ ਦਿਨ ਰਾਤ ਉੱਥੇ ਮਾਇਆ ਵਰਤਾ ਰਿਹਾ, ਬਸਤਰ ਵੰਡ ਰਿਹਾ, ਰਾਸ਼ਨ ਵੰਡ ਰਿਹਾ ਮੋਦੀ ਖਾਨੇ ਤੇ, ਉਹਨੂੰ ਤੂੰ ਕਿਵੇਂ ਜਾਣਦਾ ਹੈ? ਦੱਸ, ਆਪਣੇ ਦਿਲ ਦੀ ਗੱਲ ਦੱਸ ਸਾਨੂੰ। ਬਾਦ ਕੋਏ ਸੋ ਜਾਏ ਪਲਾਈ, ਸਗਰੋ ਝਗਰਾ ਤੁਝ ਘਰ ਪਾਈ। ਤੇ ਐਵੇਂ ਵਿਅਰਥ ਉਹ ਹੁਣ ਤੇ ਵੰਡੀ ਜਾਂਦਾ ਹੈ, ਪਰ ਫੇਰ ਉਹਨੇ ਵਿੱਚੋਂ ਨੱਸ ਜਾਣਾ ਹੈ, ਭੱਜ ਜਾਣਾ, ਤੇ ਉਹ ਸਾਰਾ ਹੀ ਝਗੜਾ ਤੇਰੇ ਗਲ ਪਵੇਗਾ, ਭਰਨਾ ਤੈਨੂੰ ਪੈਣਾ ਹੈ। ਸੋ ਖਰਚਨ ਕੋ ਲਖਤ ਆਸਾਨਾ, ਤੁਝ ਕੋ ਮੁਸ਼ਕਲ ਬਨਹਿ ਮਹਾਨਾ। ਉਹਨੂੰ ਤੇ ਲੇਖੇ ਜੋਖੇ, ਉਹਨੂੰ ਇਹੋ ਜਿਹੇ ਖਰਚੇ ਉਹਦੇ ਵਾਸਤੇ ਤੇ ਕਹੋ ਕਿ ਖੇਡ ਹੀ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਖਰਚਨ ਕੋ ਲਖਤ ਆਸਾਨਾ, ਉਹਨਾਂ ਦੇ ਵਾਸਤੇ ਆਮ ਜਿਹੀ ਖੇਡ, ਆਸਾਨ ਹੈ ਇਹੋ ਜਿਹੇ ਖਰਚੇ, ਪਰ ਤੇਰੇ ਵਾਸਤੇ ਵੱਡੀ ਮੁਸ਼ਕਲ ਬਣ ਜਾਣਗੇ, ਕਿਉਂਕਿ ਜਦੋਂ ਘਾਟਾ ਪੂਰਾ ਨਾ ਹੋਇਆ ਤੇ ਘਾਟਾ ਨਾ ਪੂਰਾ ਹੋਇਆ ਤੇ ਤੈਨੂੰ ਭਰਨਾ ਪਵੇਗਾ, ਤੇਰੇ ਵਾਸਤੇ ਵੱਡੀ ਮੁਸ਼ਕਲ ਬਣ ਜਾਏਗੀ। ਜੈ ਰਾਮ, ਇਸ ਗੱਲ ਨੂੰ ਸੋਚ ਜਰਾ ਬਹਿ ਕੇ। ਭੂਪਤ ਪੂਰ ਲੇਹ ਨਿਜ ਲੇਖਾ, ਚਲੈ ਇਲਾਜ ਨ ਤੁਝ ਦੇ ਸੇਖਾ। ਤੇ ਕਹਿੰਦੇ ਫਿਰ ਰਾਜੇ ਨੇ ਜਦੋਂ ਲੇਖਾ ਕਰਨਾ ਬਹਿ ਕੇ ਦੌਲਤ ਖਾਂ ਨੇ, ਤੇ ਪੂਰਾ ਤੇ ਹੋਣਾ ਨਹੀਂ। ਜਿਹੜੇ ਹਾਲਾਤ ਨੇ ਗੁਰੂ ਨਾਨਕ ਸਾਹਿਬ ਦੇ, ਜਿਹੋ ਜਿਹੇ ਉਹ ਕੰਮ ਕਰ ਰਹੇ ਨੇ, ਅਸੀਂ ਵੇਖਦੇ ਹਾਂ ਦਿਨ ਰਾਤ ਉੱਥੇ ਭੀੜ ਲੱਗੀ ਰਹਿੰਦੀ। ਇੱਕ ਆਉਂਦਾ, ਚਾਰ ਜਾਂਦੇ ਨੇ, ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਪੈਸਾ ਦਿੰਦਾ, ਕੋਈ ਪੈਸਾ ਵੀ ਨਹੀਂ ਦਿੰਦਾ, ਉਹ ਦੇਈ ਜਾਂਦਾ ਸਾਰੇ। ਪਰ ਉਹਦੇ ਵਾਸਤੇ ਤੇ ਆਸਾਨ ਹੈ, ਤੇਰੇ ਵਾਸਤੇ ਵੱਡਾ ਮੁਸ਼ਕਲ ਬਣ ਜਾਏਗੀ, ਭਰਨਾ ਸਾਰਾ ਤੈਨੂੰ ਪਵੇਗਾ। ਦੀਰਘ ਦਰਸ਼ੀ ਜੇ ਮਤਵਾਨਾ, ਕਰੈ ਨ ਅਸ ਪ੍ਰਕਾਰ ਧਨ ਹਾਨਾ। ਤੇ ਜਿਹੜੇ ਦੀਰਘ ਦਰਸ਼ੀ ਨੇ, ਦੂਰਅੰਦੇਸ਼ੀ ਲੋਕ ਨੇ, ਸਿਆਣੇ ਨੇ, ਮਤਵਾਨ ਨੇ, ਉਹ ਐਵੇਂ ਪੈਸਾ ਨਹੀਂ ਉਜਾੜਦੇ। ਬਾਲ ਸਖਾਈ ਕੋ ਲਖ ਮੀਤਾ, ਹੇਰਿਓ ਹੋਤ ਹੇਤ ਵਿਪਰੀਤਾ।
ਤੇ ਜਿਹੜੇ ਬਾਲ ਸਖਾਈ ਸੀ, ਮੈਂ ਪਹਿਲਾਂ ਬੇਨਤੀ ਕੀਤੀ, ਜਿਹੜੇ ਨਾਲ ਦੇ ਜਵਾਨ ਹੋਏ, ਬਚਪਨ ਦੇ ਇਕੱਠੇ ਸਾਥੀ ਸੀ, ਉਹਨਾਂ ਦੀਆਂ ਜਦੋਂ ਇਹੋ ਜਿਹੀਆਂ ਗੱਲਾਂ ਸੁਣੀਆਂ ਨੇ ਤੇ ਉਹਨਾਂ ਦੀਆਂ ਗੱਲਾਂ ਨੂੰ ਸੁਣ ਕਰਕੇ ਤੇ ਉਹ ਸਾਰੀ ਖੇਡ ਨੂੰ ਜਾਣਿਆ ਬਈ ਇਹ ਸਹੀ ਕਹਿ ਰਿਹਾ। ਕੰਮ ਤੇ ਐਵੇਂ ਹੀ ਹੋਵੇਗਾ। ਸਹਿ ਨਾ ਸਕੇ ਹਮ ਇਹ ਮਤ ਮਾਹੀ, ਅਪਰ ਹੇਤ ਕੋ ਜਾਨੋ ਨਾਹੀ। ਤੇ ਆਖਣ ਲੱਗੇ, ਤੇਰੇ ਮਿੱਤਰ ਆ ਤਾਂ ਤੈਨੂੰ ਆ ਕੇ ਦੱਸਿਆ, ਸਾਨੂੰ ਇਹਦੇ ਚੋਂ ਕੀ ਮਿਲਣਾ? ਫਸਣਾ ਭਾਈ ਕੱਲ੍ਹ ਨੂੰ ਤੂੰ ਏ, ਭੋਗਣਾ ਤੂੰ ਏ, ਕਰਨ ਵਾਲਾ ਤੇਰਾ ਰਿਸ਼ਤੇਦਾਰ ਹੈ, ਸਾਨੂੰ ਕੀ? ਅਸੀਂ ਤੇ ਤੇਰੇ ਨਾਲ ਪ੍ਰੇਮ ਰੱਖਦੇ ਆਂ ਜੈ ਰਾਮ, ਤਾਂ ਤੈਨੂੰ ਸਮਝਾਣ ਆਏ ਆਂ। ਤੁਝ ਸਮਝਾਵਨ ਕੋ ਮਿਲ ਆਏ, ਕਰੋ ਆਪ ਜੈਸੇ ਮਨ ਭਾਏ। ਅਸੀਂ ਤੇ ਭਾਈ ਪਿਆਰ ਕਰਕੇ ਤੈਨੂੰ ਸਮਝਾਣ ਆਏ ਸਾਂ, ਬਾਕੀ ਅੱਗੇ ਤੇਰੀ ਮਰਜ਼ੀ ਹੁਣ ਜਿਵੇਂ ਤੂੰ ਕਰਨਾ ਹੈ। ਪਾਵਸ ਸਮ ਪਰਸਨ ਕੀ ਬਾਨੀ, ਚਿੰਤ ਆਪਗਾ ਕੀਨ ਮਹਾਨੀ। ਤੇ ਹੁਣ ਉਹ ਜਿਹੜੀਆਂ ਚੁਗਲੀਆਂ ਇਹਨਾਂ ਲੋਕਾਂ ਚੁਗਲਖੋਰਾਂ ਨੇ ਕੀਤੀਆਂ, ਕਹਿੰਦੇ ਜਿਵੇਂ ਬਾਰਿਸ਼ ਪੈਂਦੀ ਹੈ ਨਾ, ਐਵੇਂ ਉਹਨਾਂ ਦਾ ਅਸਰ ਭਾਈਆ ਜੈ ਰਾਮ ਤੇ ਹੋਇਆ। ਜਦੋਂ ਘਰ 'ਚ ਕੱਲਿਆਂ ਬਹਾ ਕੇ ਪੰਜ ਸੱਤ ਬੰਦਿਆਂ ਨੇ ਪੂਰਾ ਐਨ ਕੀਤਾ ਟ੍ਰੇਨਡ, ਤੇ ਹੁਣ ਉਹ ਗੱਲ ਅਸਰ ਕਰ ਗਈ। ਉਹ ਗੱਲ ਕਿਤੇ ਨਾ ਕਿਤੇ ਦਿਲ ਵਿੱਚ ਜਾ ਖੜ ਗਈ, ਚਿੰਤਾ ਵੱਡੀ ਲੱਗ ਗਈ ਹੈ। ਕਮਲ ਕੋਮਲੰ ਮਨ ਜੈ ਰਾਮੂ, ਉਖਰਿਓ ਧੀਰਜ ਮੂਲ ਅਥਾਮੂ। ਮਹਾਕਵੀ ਕਵੀ ਸੰਤੋਖ ਸਿੰਘ ਜੀ ਲਿਖਦੇ, ਕਹਿੰਦੇ ਕਮਲ ਵਰਗਾ ਕੋਮਲ ਹਿਰਦਾ ਭਾਈਆ ਜੈ ਰਾਮ ਜੀ ਦਾ। ਐਸੇ ਕੋਮਲ ਹਿਰਦੇ ਦੇ ਉੱਤੇ ਜਦੋਂ ਇਹੋ ਜਿਹੇ ਬੋਲਾਂ ਨੇ ਅਸਰ ਪਾਇਆ ਤੇ ਕਹਿੰਦੇ ਚਿੰਤਾ ਧੀਰਜ ਮੂਲ ਅਥਾਮੂ, ਚਿੰਤਾ ਤੇ ਧੀਰਜ ਸੀ ਨਾ ਜਿਹੜਾ, ਉਹ ਪੱਟਿਆ ਗਿਆ ਮੁੱਢ ਤੋਂ। ਵੱਡੀ ਰੋਕ ਲੱਗ ਗਈ। ਯਤਨ ਤੀਰ ਕਿਤ ਪਾਵਤ ਨਾਹੀ, ਬਹਿਓ ਪ੍ਰਵਾਹੇ ਘਟੀ ਕੇ ਮਾਹੀ। ਤੇ ਕਹਿੰਦੇ ਬਈ ਹੁਣ ਯਤਨ ਤੀਰ ਕਿਤ ਪਾਇਤ ਨਾਹੀ, ਕਿਨਾਰਾ ਕੋਈ ਨਹੀਂ ਯਤਨਾਂ ਰੂਪ ਮਿਲ ਰਿਹਾ। ਹੁਣ ਕਿਨਾਰਾ ਕੋਈ ਨਹੀਂ ਮਿਲ ਰਿਹਾ, ਆਸਰਾ ਕੋਈ ਨਹੀਂ ਮਿਲ ਰਿਹਾ। ਬਹਿਓ ਪ੍ਰਵਾਹੇ ਘਟੀ ਕੇ ਮਾਹੀ। ਹੁਣ ਚਿੰਤਾ ਦੇ ਵਿੱਚ, ਮਨ ਦੇ ਵਿੱਚ ਉਹੀ ਗਿਣਤੀਆਂ ਮਿਣਤੀਆਂ ਭਾਈਆ ਜੈ ਰਾਮ ਜੀ ਸੋਚਣ ਲੱਗ ਪਏ, ਸੋਚਾਂ ਦੇ ਵਿੱਚ ਪੈ ਗਏ। ਅਸ ਕਹਿ ਗਮਨੇ ਆਪਨ ਨਿਕੇਤਾ, ਹੁਤੇ ਜੋ ਮੂਰਖ ਦੁਸ਼ਟ ਅਚੇਤਾ। ਜਿਹੜੇ ਦੁਸ਼ਟ ਲੋਕ ਇਕੱਠੇ ਹੋ ਕੇ ਆਏ ਸੀ, ਇਹਨਾਂ ਨੇ ਆਏ, ਆ ਕਰਕੇ ਅੱਗ ਲਾਈ ਤੇ ਹੁਣ ਵਾਪਸ ਆਪਣੇ ਘਰਾਂ ਨੂੰ ਚਲੇ ਗਏ। ਬੈਸਹਿ ਸਦਨ ਨੀਵ ਕਰ ਗਰੀਵਾ, ਮਨੋ ਬਨਿਓ ਚਿੰਤਾ ਕੀ ਸੀਵਾ।
ਹੁਣ ਭਾਈਆ ਜੈਰਾਮ ਜੀ ਸਿਰ ਨੀਵਾਂ ਕਰ ਛੱਡਦੇ ਨੇ, ਚਿੰਤਾ ਹੀ ਹੈ ਮਨ ਦੇ ਵਿੱਚ। ਤੇ ਇਹੋ ਜਿਹੀ ਚਿੰਤਾ ਮੰਨੋ ਕਿ ਜਿਵੇਂ ਚਿੰਤਾ ਦੀ ਹੱਦਬੰਦੀ ਬਣ ਗਈ। ਚਿੰਤਾ ਦਾ ਜਿਵੇਂ ਮੰਨ ਲਓ ਕਹਿੰਦੇ ਕਿ ਬਈ ਬਾਰਡਰ ਬਣ ਗਿਆ ਹੋਵੇ। ਨਿਸ ਦਿਨ ਬੀਤੇ ਗਿਨਤਿਓ ਗਿਨਤੀ, ਕਰੈ ਦੀਨ ਹਵੈ ਪ੍ਰਭ ਸੋ ਬਿਨਤੀ। ਦਿਨ ਵੀ ਤੇ ਰਾਤ ਵੀ ਹੁਣ ਇਸੇ ਤਰ੍ਹਾਂ ਹੀ ਸੋਚਾਂ ਦੇ ਵਿੱਚ ਬਤੀਤ ਹੋ ਜਾਂਦਾ, ਗਿਣਤੀਆਂ ਗਿਣਦਿਆਂ ਮਿਣਦਿਆਂ, ਤੇ ਨਾਲੇ ਮਹਾਰਾਜ ਪਰਮੇਸ਼ਰ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਕਿ ਮਹਾਰਾਜ ਮੈਨੂੰ ਕੱਢ ਇਹਨਾਂ ਚੱਕਰਾਂ, ਬਈ ਇਹ ਚੱਕਰ ਤੇ ਕੰਮ ਖਰਾਬ ਕਰੇਗਾ। ਹੁਣ ਇਸੇ ਤਰ੍ਹਾਂ ਹੀ ਜੀਵਨ ਬੜਾ ਭੈ ਭੀਤ ਹੈ, ਬੜਾ ਡਰ ਵਾਲਾ ਹੈ, ਹਮੇਸ਼ਾ ਹੀ ਚਿੰਤਾ ਬਣੀ ਰਹਿੰਦੀ। ਔਰ ਅੰਤਰ ਮਾਨਤ ਬਹੁ ਖੇਦਾ, ਵਹਿਰ ਨ ਕਿਸ ਢਿਗ ਭਾਖਹਿ ਭੇਦਾ। ਅੰਦਰ ਹੀ ਅੰਦਰ ਗੱਲ ਚੱਲ ਰਹੀ, ਬਾਹਰ ਕਿਸੇ ਨੇ ਤੱਕ ਅੱਜ ਤੱਕ ਗੱਲ ਕੀਤੀ ਨਹੀਂ ਹੈ, ਨਹੀਂ ਦੱਸਿਆ ਭੇਦ ਕਿਸੇ ਨੂੰ। ਜਬੈ ਨਾਨਕੀ ਦਸ਼ਾ ਬਿਲੋਕੀ, ਹਰਖਹੀਨ ਪਤ ਕੀ ਮਤ ਸ਼ੋਕੀ। ਤੇ ਬੇਬੇ ਨਾਨਕੀ ਜੀ ਹੁਣ ਘਰ ਦੇ ਵਿੱਚ ਪਤਾ ਲੱਗ ਜਾਂਦਾ ਬੰਦਾ ਬਈ ਕੀ ਗੱਲ ਅੱਜ ਬੜਾ ਉਦਾਸ ਹੈ, ਕਾਰਨ ਕੀ ਬਣਿਆ। ਤੇ ਪਤਨੀ ਹੈ, ਪਤੀ ਦੇ ਨਾਲ ਸਨੇਹ ਹੈ, ਤੇ ਵੇਖ ਕਰਕੇ ਆਖਦੀ ਹੈ ਕਿ ਤੁਹਾਨੂੰ ਕੀ ਗੱਲ ਹੋ ਗਈ, ਤੁਸੀਂ ਬੜੇ ਚੁੱਪਚਾਪ ਰਹਿੰਦੇ ਹੋ, ਤੁਸੀਂ ਬੋਲਦੇ ਨਹੀਂ, ਕੀ ਗੱਲ ਹੈ? ਹਿਰਦੈ ਗੁਨੈ ਕੋ ਭਇਓ ਕੋ ਕਾਜੂ, ਚਿੰਤਮਾਨ ਹਵੈ ਬੈਠਿਓ ਆਜੂ। ਅੱਜ ਮੈਂ ਇਹ ਜਾਣਿਆ ਹੈ, ਮੇਰੇ ਇਹ ਮਨ ਦੀ ਮਨ ਇਹ ਗੱਲ ਆਈ ਹੈ ਕਿ ਕੋਈ ਸੋਚ ਹੈ ਤੁਹਾਨੂੰ, ਕੋਈ ਚਿੰਤਾ ਹੈ ਤੁਹਾਡੇ ਦਿਲ ਦੇ ਅੰਦਰ, ਦੱਸੋ ਕੀ ਗੱਲ ਹੈ? ਤੁਲਸਾਂ ਦਾਸੀ ਭੇਵ ਜਨਾਇਆ, ਸੁਨੋ ਬਧੂ ਮੈਂ ਜਿਉ ਲਖ ਪਾਇਆ। ਜਦੋਂ ਬੇਬੇ ਨਾਨਕੀ ਭਾਈਆ ਜੈਰਾਮ ਜੀ ਨੂੰ ਪੁੱਛਿਆ ਤੇ ਕੋਲੋਂ ਦਾਸੀ ਹੈ ਬੇਬੇ ਜੀ ਦੀ ਤੁਲਸਾ, ਉਹ ਕੋਲੋਂ ਕਹਿੰਦੀ ਬਹੂ ਮੇਰੀ ਸੁਣੋ, ਮੈਂ ਦੱਸਦੀ ਹਾਂ ਇਹਨਾਂ ਨੂੰ ਕੀ ਗੱਲ ਹੋਈ ਹੈ। ਏਕ ਦਿਵਸ ਮਿਲ ਮਨਜ ਭਲੇਰੇ, ਮੈਂ ਅਵਲੋਕੇ ਆਵਤ ਡੇਰੇ। ਇੱਕ ਦਿਨ ਦੀ ਗੱਲ ਹੈ, ਹੋ ਗਏ ਨੇ 5-7 ਦਿਨ ਹੋ ਗਏ, ਕੁਛ ਬੰਦੇ ਇਕੱਠੇ ਹੋ ਕੇ ਆਏ ਸਨ ਆਪਣੇ ਘਰ। ਤਾਂ ਦਿਨ ਤੇ ਇਹ ਚਿੰਤਾ ਮਾਨੀ, ਕੋ ਜਾਣੈ ਕਿਆ ਤਿਨੈ ਮਹਾ ਬਖਾਨਾ। ਤੇ ਉਹਦੇ ਕਰਕੇ ਇਹਨਾਂ ਨੇ ਚਿੰਤਾ ਕੀਤੀ। ਉਦੋਂ ਤੋਂ ਹੀ ਮੈਂ ਵੀ ਵੇਖਿਆ ਹੈ ਕਿ ਜੈਰਾਮ ਜੀ ਦਾ ਜਿਹੜਾ ਚਿਹਰਾ ਉਤਰਿਆ ਰਹਿੰਦਾ, ਚਿੰਤਾ ਵਿੱਚ ਰਹਿੰਦੇ, ਨੀਵੀਂ ਪਾ ਛੱਡਦੇ।
ਇਹ ਗੱਲ ਮੈਂ ਵੀ ਸੋਚੀ ਹੈ, ਪਰ ਹੁਣ ਮੈਂ ਇਹ ਦੱਸ ਰਹੀ ਹਾਂ ਬਈ ਉਦਣ ਆਏ ਸੀ, ਪਤਾ ਨਹੀਂ ਗੱਲ ਕੀ ਕੀਤੀ। ਸੁਨਤ ਨਾਨਕੀ ਸੁਮਤ ਸਜੂਤੀ, ਲਖ ਲੀਨੀ ਕੀਨੀ ਨਿਜ ਕਿਨ ਦੂਤੀ। ਤੇ ਉਸ ਵੇਲੇ ਸਮਝਦਾਰ ਬੇਬੇ ਨਾਨਕੀ, ਤੇ ਕਹਿਣ ਲੱਗੇ, ਜਦੋਂ ਇਹ ਗੱਲ ਸੁਣੀ, ਸਮਝ ਗਏ ਭਈ ਫੇਰ ਕਿਸੇ ਚੁਗਲੀ ਕੀਤੀ ਹੈ। ਕੀਨੀ ਕਿਨ ਦੂਤੀ ਨਿਕਟ ਬੈਠ ਪਤ ਸੋ ਸਮਝਾਇਆ, ਕਿਉ ਉਰ ਭਰਮੇ ਤੁਮ ਸੁਖਦਾਇਆ। ਹੇ ਪਤੀ ਦੇਵ, ਮੈਨੂੰ ਵੱਡਾ ਸੁੱਖ ਦੇਣ ਵਾਲੇ ਮੇਰੇ ਪਤੀ, ਤੁਸੀਂ ਕਿਉਂ ਐਵੇਂ ਚਿੰਤਾ ਦੇ ਵਿੱਚ ਹੋ? ਕਿਉਂ ਦੁੱਖ ਮਨਾਇਆ ਹੈ? ਕਿਉਂ ਲੋਕਾਂ ਦੀਆਂ ਗੱਲਾਂ ਵਿੱਚ ਆਉਂਦੇ ਹੋ? ਪੂਰਬ ਪਤਾ ਲਇਓ ਭਲ ਦੇਖੀ, ਉਰ ਮਹਿ ਸਰਧਾ ਧਰੋ ਵਿਸੇਖੀ। ਪਹਿਲਾਂ ਵੀ ਤੁਸੀਂ ਇਸੇ ਤਰ੍ਹਾਂ ਹੀ ਕੀਤਾ ਸੀ, ਇਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਆਏ, ਪਰ ਹੋਇਆ ਕੀ? ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦਾ ਵਾਧਾ ਨਿਕਲਿਆ ਸੀ 126 ਰੁਪਈਏ। ਤੇ ਬੇਨਤੀ ਕਰਦੇ ਹਾਂ, ਦੂਸਰੀ ਵਾਰ ਹੁਣ ਫੇਰ ਲੇਖਾ ਹੋਣਾ, ਉਸ ਤੋਂ ਬਾਅਦ ਦਾ ਇਹ ਲੇਖਾ। ਤੇ ਬੇਬੇ ਨਾਨਕੀ ਕਹਿੰਦੀ, ਪਹਿਲਾਂ ਵੀ ਐਵੇਂ ਹੀ ਖਿਆਲ ਆਇਆ ਸੀ। ਸਭ ਅਨਜਾਨ ਭਨੈ ਜੇ ਮਾਨਵ, ਤਿਨ ਕੇ ਭੇਵ ਮੰਦ ਨਹਿ ਜਾਣਵ। ਇਹ ਮੰਦੀ ਬੁੱਧੀ ਦੇ ਲੋਕ, ਈਰਖਾ ਰੱਖਣ ਵਾਲੇ ਮੇਰੇ ਵੀਰ ਨਾਨਕ ਦੇ ਨਾਲ, ਇਹ ਕਿਵੇਂ ਉਹਦਾ ਭੇਦ ਜਾਣ ਸਕਦੇ ਨੇ? ਇਸ ਪ੍ਰਕਾਰ ਕਹਿ ਬਹੁਤ ਸਮਝਾਵਹਿ, ਤਦਪ ਜੈਰਾਮ ਨ ਚਿੰਤਾ ਜਾਵਹਿ। ਬੇਬੇ ਨਾਨਕੀ ਬੜਾ ਸਮਝਾਉਂਦੀ ਹੈ, ਪਰ ਉਹ ਚਿੰਤਾ ਦਾ ਹੱਲ ਨਹੀਂ ਕੋਈ ਹੋ ਰਿਹਾ। ਕੋਈ ਪੂਰਨ ਕਹਿ ਲਓ ਕਿ ਉਹਦੀ ਪੂਰਤੀ ਨਹੀਂ ਹੋ ਰਹੀ, ਚਿੰਤਾ ਕਿਵੇਂ ਖਤਮ ਹੋਵੇ, ਉਹ ਨਹੀਂ ਮੁੜ ਰਹੀ। ਮਨ ਮਹਿ ਬਸੀ ਪਿਸਨ ਕੀ ਬਾਨੀ, ਬਿਨ ਸਤ ਦੇਖੇ ਹੋਏ ਨ ਹਾਨੀ। ਤੇ ਚੁਗਲਖੋਰਾਂ ਦੇ ਬੋਲ ਉਹ ਮਨ ਦੇ ਵਿੱਚ ਘਰ ਕਰ ਗਏ। ਕਹਿੰਦੇ ਹੁਣ ਬਿਨ ਸਤ ਦੇਖੇ ਹੋਏ ਨਾ ਹਾਨੀ, ਬਿਨਾਂ ਸੱਚ ਜਦੋਂ ਅੱਖਾਂ ਦੇ ਸਾਹਮਣੇ ਜਿੰਨੀ ਦੇਰ ਤੱਕ ਨਹੀਂ ਆਉਂਦਾ, ਉਹ ਕਿਵੇਂ ਚਿੰਤਾ ਦੂਰ ਹੋਵੇ? ਸ੍ਰੀ ਨਾਨਕ ਤਬ ਅੰਤਰਜਾਮੀ, ਲਖ ਲੀਨੀ ਦੂਤਨ ਕੀ ਖਾਮੀ। ਜਦੋਂ ਭਾਈਆ ਜੈ ਰਾਮ ਜੀ ਉਦਾਸ ਰਹਿਣ ਲੱਗੇ, ਬੇਬੇ ਨਾਨਕੀ ਨੇ ਬੜਾ ਸਮਝਾਇਆ, ਪਰ ਗੱਲ ਨਹੀਂ ਦਿਲ ਦੇ ਵਿੱਚੋਂ ਜਾ ਰਹੀ। ਉਹ ਚੁਗਲਖੋਰ ਲੋਕਾਂ ਦੀਆਂ ਗੱਲਾਂ ਉਵੇਂ ਹੀ ਯਾਦ ਦੇ ਆ ਰਹੀਆਂ, ਵਾਰ-ਵਾਰ ਮਨ 'ਚ ਖਿਆਲਾਤ ਆ ਰਹੇ। ਤੇ ਇਧਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅੰਤਰਜਾਮੀ ਸਤਿਗੁਰੂ, ਉਹ ਸਾਰੀ ਖੇਡ ਜਾਣੀ ਜਾਣ।
ਮਹਾਰਾਜ ਆਪੇ ਹੀ ਮੋਦੀ ਖਾਨੇ ਤੋਂ ਚੱਲਣਗੇ ਤੇ ਆ ਕੇ ਬੇਬੇ ਨਾਨਕੀ ਦੇ ਘਰ ਪਲੰਘੇ ਦੇ ਉੱਤੇ ਬੈਠ ਕਰਕੇ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਭਾਈਆ ਜੈ ਰਾਮ ਤੇ ਆਪਣੀ ਭੈਣ ਬੇਬੇ ਨਾਨਕੀ ਨੂੰ ਜੋ ਬਚਨ ਆਖਣਗੇ, ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਦੇ ਨਾਲ ਸਮਾਪਤੀ ਹੈ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਆਏ ਕਾਟੇ ਮਿਟੈ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰ ਨ ਮਿਟੈ ਨਿਤ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।